ਕਹਿੰਦਾ ਕੱਲ ਮਿਲਣੀ ਕਰਨ ਚਲੇ।
Hey guys, welcome back to my new vlog. ਤੇ ਸਵੇਰ ਦੇ ਵੱਜ ਗਏ ਸਾਢੇ ਸੱਤ ਤੇ ਆਪਾਂ ਚੱਲੇ ਆ ਨਾਲ ਇੱਥੋਂ ਬਾਰਾਂ ਤੇਰਾਂ ਕਿਲੋਮੀਟਰ ਹੀ ਆ ਪਿੰਡ, ਤੇਰਾਂ ਚੌਦਾਂ ਕਿਲੋਮੀਟਰ ਹੋਊਗਾ ਪਿੰਡਾਂ ਵਿੱਚ ਦਾ ਹੀ ਰਾਹ। ਗੰਨੇ ਦੀ ਟਰਾਲੀ ਲੈ ਕੇ ਚੱਲੇ ਆ ਘਲਾੜੇ ਤੇ ਲਾਉਣ ਤੇ ਚੱਲਦੇ ਆ, ਟਰੈਕਟਰ ਸਟਾਰਟ ਕਰਨਾ। ਸਵੇਰ ਦੇ ਸਾਢੇ ਸੱਤ ਹੋ ਗਏ ਵੀ ਉਹਨਾਂ ਦੀ ਲੇਬਰ ਲੇਟ ਆਉਣੀ ਸੀ, ਫਿਰ ਅਸੀਂ ਕਿਹਾ ਸਾਰੇ ਆ ਗਏ ਉੱਥੇ, ਅਸੀਂ ਕੀ ਕਰਾਂਗੇ। ਚੱਲਦੇ ਆ, ਹੁੱਕ ਪਾਉਣੇ ਆ, ਹੁੱਕ ਪਾਉਣ ਵਾਲੀ ਇਹਦੀ, ਕਿਉਂਕਿ ਕੱਲ ਰੂਟਾ ਫਿੱਟਰ ਨਾਲ ਆਪਾਂ ਪਾਉਂਦੇ ਸੀ ਨਾ, ਮੱਕੀ ਬੀਜਣੀ ਇੱਥੇ ਗੰਨੇ ਵਾਲੇ ਥਾਂ ਵਾਹਿਆ ਸੀ। ਤੇ ਬਾਕੀ ਚੱਲਦੇ, ਲਾਸਟ ਟਰਾਲੀ ਆ ਫੇਰ ਹੁਣ ਪਤਾ ਨਹੀਂ ਕਦੋਂ ਲਾਉਣਾ ਕਦੋਂ ਨਹੀਂ ਲਾਉਣਾ ਗੰਨਾ, ਬਾਕੀ ਦੇਖਾਂਗੇ। ਚੱਲਦੇ ਆ ਫਿਰ। ਚੱਲ ਟਰੈਕਟਰ ਦਾ ਸਟਾਰਟ ਕਢਾਤਾ ਜਿਵੇਂ ਕਰਕੇ ਲੈ ਕੇ ਚੱਲਦੇ ਆ ਬਸ। ਚਲੋ ਚੱਲਦੇ ਆ। ਜਾ ਕੇ ਅੰਦਰ ਹੁੱਕ ਪਾਉਣੇ, ਹੁੱਕ ਖੋਲੀ ਪਈ ਆ ਇਹਦੀ, ਫੇਰ ਚੱਲਦੇ ਆ। ਲੋ ਟਰਾਲੀ ਪਾ ਲਈ, ਰੱਸੇ ਕੱਸ ਲਏ, ਗੁਰਿੰਦਰ ਆਉਂਦਾ, ਚੱਲਦੇ ਆ ਫਿਰ। ਲੋ ਜੀ ਰੈਡੀ ਆ, ਚੱਲਦੇ ਆ ਬਸ। ਰੱਸੇ ਬਹੁਤ ਢਿੱਲੇ ਹੋ ਗਏ ਸੀ, ਗੰਨਾ ਪਏ ਨੂੰ ਪੰਜ ਦਿਨ ਹੋ ਗਏ ਨਾ। ਇੱਟਾਂ ਕੱਢਦੀ ਟਰਾਲੀ ਮਗਰੋਂ, ਗੰਨਾ ਪਏ ਨੂੰ ਖਾਸੇ ਦਿਨ ਹੋ ਗਏ ਸੀ।
ਪੁੱਤ ਜੱਟ ਦਾ ਵੀ ਜੇਲੋਂ ਆਇਆ ਡੰਡ ਮਾਰਦਾ।
ਹੌਲੀ ਕਰ ਲਾ, ਆ ਜਾ। ਕਿਹੜਾ ਟਾਇਰ ਇਹਦਾ ਮਾੜਾ ਮੋਟਾ ਤਾਂ ਉੱਠੂਗਾ ਹੀ।
ਹੋ ਗਿਆ।
ਰਾਹ ਬੜਾ ਖਰਾਬ ਆ, ਸਿੰਗਲ ਰੋਡ ਆ ਨਾ, ਨੌ ਫੁੱਟਾ ਰੋਡ ਆ ਇਹ। ਰਾਹ ਦਾ ਬੁਰਾ ਹਾਲ ਆ ਇਹਦਾ, ਟਰਾਲੀ ਵਾਲਾ ਨਹੀਂ ਹੈਗਾ। ਲੋ ਜੀ ਪਹੁੰਚ ਗਿਆ ਮੇਰ ਨੇ, ਇਦੋਂ ਗਾਂਹ ਰੋਡ ਹੈਗੀ ਆ ਅਠਾਰਾਂ ਫੁੱਟਾ ਆ ਜੂ, ਉਹ ਸਹੀ ਰਹੂ ਮਾੜਾ ਸਪਾਰ ਨੂੰ ਜਾਂਦੇ ਆ। ਆਹ ਬਹੁਤ ਬੁਰਾ ਹਾਲ ਆ ਨੌ ਫੁੱਟੇ ਰੋਡ ਦਾ ਤਾਂ, ਬਹੁਤ ਹੌਲੀ ਆਇਆ ਇਹਦੇ।
ਕਾਰਾਂ ਚ ਰਿਸਕ ਪੈਂਦਾ ਮੇਲਾ ਨਾ ਸਾਮੀ ਦੀ ਰੈਲੀ, ਉਹ ਐਵੇਂ ਬਿਨਾਂ ਗੱਲੋਂ ਜੱਟਾਂ ਨਾ ਆਖ ਐਵੇਂ ਬਿਨਾਂ ਗੱਲੋਂ ਜੱਟਾਂ।
ਲੋ ਜੀ ਪਹੁੰਚ ਗਏ ਛਪਾਰ, ਤੇ ਇੱਥੋਂ ਬਾਅਦ ਮੁੜ ਜਾਂਗੇ ਲਤਾਲੇ ਨੂੰ।
ਉਹ ਜਿਹਦੇ
ਬੈਕ ਕਰਾ ਦੇ ਬੈਕ। ਲੋ ਜੀ, ਲੋ ਜੀ ਕੰਡੇ ਤੇ ਆ ਜਾਣਾ ਟਰੈਕਟਰ, ਦੇਖਦੇ ਆ ਕੀ ਆਉਂਦਾ ਵਜਨ। ਇੱਕ ਸੌ ਨੱਬੇ ਹੋਊਗਾ, ਦੋ ਸੌ ਪੰਜਾਹ ਹੀ ਮੰਨੋ ਤੁਸੀਂ। ਕਿਆ ਗੰਨਾ ਇਹਦੇ ਲੱਦਿਆ ਨਹੀਂ ਵਾਲਾ ਵਧੀਆ ਹੋਇਆ, ਲਾਲ ਲਾਲ ਆ ਟਰਾਲੀ, ਇੰਨੇ ਇੰਨਾ ਵਧੀਆ ਨਹੀਂ ਲੱਦਿਆ ਹੋਇਆ, ਦਾਬੂ ਘੱਟ ਆ। ਲੋ ਜੀ ਪਹੁੰਚ ਗਏ ਘਲਾੜੇ ਦੇ, ਸ਼ੁਰੂ ਕਰਨਾ ਹਜੇ ਇਹਨਾਂ ਨੇ। ਲੋ ਜੀ ਸੜਕ ਤੋਂ ਥੱਲੇ ਖੜਾ, ਹੋਰ ਪ੍ਰੈਸ਼ਰ ਲਾਈ ਦਈਏ। ਸੜਕ ਤੇ ਖੜਾ ਟਰੈਕਟਰ ਖਾਦਾ, ਟਰਾਲੀ ਦੀ ਸਹੀ ਭਰਾਈ ਹੈਗੀ, ਲਾਲ ਆ ਇਹ। ਪਹਿਲਾਂ ਚੱਕਵੇਂ ਵਾਲਾ ਘੈਂਟ ਹੁੰਦਾ ਸੀ ਕੰਮ, ਹੁਣ ਤਾਂ ਫਿਕਸ ਹੋ ਗਏ ਚੱਕਵੇਂ ਵਾਲਾ ਵਧੀਆ ਬਣਦਾ ਜੀ। ਲੋ ਜੀ ਖੜਾਤੀ ਘਲਾੜੇ ਤੇ ਲਿਆ ਕੇ, ਹੁਣ ਲਾ ਦਾਂਗੇ, ਆਪ ਹੀ ਲਾਉਣਾ ਪੈਣਾ, ਬੱਚੇ ਬੰਦੇ ਹੈਗੇ ਨੇ ਇਹਨਾਂ ਕੋਲ ਵੀ, ਨਾਲ ਲੱਗ ਜਾਣ ਛੇਤੀ ਲੈ ਜੂ, ਭਾਰੀਆਂ ਚੱਕ ਚੱਕ ਸੁੱਟਣੀਆਂ ਨੇ। ਸੁੱਚ ਕਰ ਦਈਏ ਬੰਦ ਬੰਦ, ਓਕੇ ਆ। ਪਹਿਲਾਂ ਇਹਨਾਂ ਨੇ ਗੰਨਾ ਕੱਢਿਆ ਤਾਂ ਹੈਗਾ, ਪੀੜਿਆ ਤਾਂ ਹੈਗਾ, ਪਰ ਇਹਨਾਂ ਕੋਲ ਮੁੱਕ ਗਿਆ ਗੰਨਾ।
ਸੁੱਚ ਬੰਦ ਕਰਦੀ ਹੈ ਡੈਕ ਦੀ। ਲੋ ਜੀ, ਰਾਤੀ ਬੈਕ ਕਰਕੇ ਠੀਕ ਤੇ ਲਾਤੀ। ਲੋ ਜੀ, ਇੱਧਰ ਲਾਤਾ ਗੰਨਾ ਨੇ ਤੇ ਹੁਣ ਰਹਿ ਗਈ ਦੋ ਪਾਲਾਂ ਦਾ ਲਾਤੀਆਂ, ਉਧਰ ਢੇਰੀ ਲਾਤੀ। ਹੁਣ ਸ਼ਾਮੇ ਲਾਉਣਾ ਬਾਈ ਕਹਿੰਦਾ ਬਾਕੀ। ਚੱਕੋ, ਲਾਉਣ ਲੱਗੇ ਨੇ, ਬਰਾਬਰ ਆ ਗਈ।
ਇਹ ਲਾਵਾਂਗੇ ਬਾਅਦ ਚੋਂ, ਪਹਿਲਾਂ ਉੱਤੇ ਵਾਲੀ ਲਾਈਨ ਲੈ ਚੱਲੀਏ। ਕਹਿੰਦਾ ਕੱਲ ਮਿਲਣੀ ਕਰਨ ਚਲੇ ਗਏ। ਨਹੀਂ, ਕਲਿਆਣ ਵਾਲਾ।
ਜਿਆਦਾ ਤੁਹਾਨੂੰ ਦੇਖਦਾ ਸੀਗਾ ਵੀ ਰੋਟੀ ਖਾ ਕੇ ਆਉਣ।
ਲੋ ਜੀ, ਮੀਂਹ ਆ ਗਿਆ, ਕਣੀਆਂ ਆ ਗਈਆਂ। ਲੋ ਵੀ ਲੈ ਗਈ ਆ ਟਰਾਲੀ, ਵਾਡੀ ਵਾਡੀ ਰਹਿ ਗਈ ਦੂਆ ਤੋਂ। ਵਾਡੀ ਵਾਡੀ ਰਹਿ ਗਈ, ਨਿਬੜ ਢੇਰ ਲਾ ਦੇ ਰਹੀ ਛੱਟ ਛੱਟ। ਉੱਥੇ ਤਾਂ ਪਹਿਲਾਂ ਲੱਗ ਦਿੰਦੀ ਆ, ਉਂਗਲ ਠੁਕੀ ਉਹ। ਲੋ ਜੀ, ਹੋ ਗਈ ਖਾਲੀ। ਦਸ ਕੁ ਕੁਇੰਟਲ ਆਪਾਂ ਰੱਖ ਲਿਆ ਗੁੜ ਕਢਾਉਣ ਨੂੰ, ਦੂਜੀ ਟਰਾਲੀ 'ਚ ਪਾ ਲਿਆਵਾਂਗੇ।
ਉਹ ਮੁੱਕ ਗਿਆ ਸਾਰਾ ਹੀ।
ਲੋ ਜੀ, ਹੋ ਗਿਆ ਖਾਲੀ, ਫੇਰ ਨਹੀਂ ਉੱਠਣ ਦਾ।
ਉਹਦਾ ਗਰਮ ਗਰਮ ਲੱਗ ਗਿਆ ਇੱਥੇ ਨਾਲ।
ਲੋ ਜੀ, ਹੋ ਗਈ ਖਾਲੀ, ਇੰਨਾ ਕੁ ਰੱਖ ਲਿਆ, ਇਹਨੂੰ ਦੂਜੀ ਟਰਾਲੀ 'ਚ ਪਲਟ ਦਾਂਗੇ। ਵਜਨਦਾਰ ਨਾਲੇ ਪਤਾ ਲੱਗ ਜੂ ਕਿੰਨਾ ਕਾ ਉਹ ਕਰਨਾ ਨਾ। ਆਪਾਂ ਗੰਨਾ ਕਢਾ ਲਾਂਗੇ, ਪੀੜ ਲਾਂਗੇ ਇਹਨੂੰ, ਗੁੜ ਕਢਾ ਲਾਂਗੇ। ਤੇ ਟਰੈਕਟਰ ਟਰੂਟਰ ਧੋ ਹੁਣ ਧੋਣਾ ਤਾਂ ਚੱਲ ਬਾਅਦ ਹੀ ਧੋਵਾਂਗੇ। ਬਾਬਾ ਪੂਰਾ ਗੱਬਾ ਬਾਈ। ਲੋ ਜੀ, ਚੱਲੇ ਆ, ਕੰਡਾ ਕਰਾ ਦਈਏ ਜਾ ਕੇ, ਮੁੰਡਾ ਆਉਂਦਾ।
ਆ ਜਾ ਭਾਈ, ਆ ਜਾ ਭਾਈ, ਆ ਜਾ ਭਾਈ। ਪਹਿਲਾਂ ਰੱਖਣਾ ਨਹੀਂ ਜੀ, ਪਹਿਲਾਂ ਸਾਰਾ ਖਾਲੀ ਕਰਨਾ ਜੀ, ਰੱਖਣਾ ਪੈ ਗਿਆ। ਤਾਂ ਫੋਨ ਆ ਗਿਆ ਪਿੰਡੋਂ, ਉਹ ਕਹਿੰਦਾ ਗੁੜ ਆਪਦੇ ਗੰਨੇ ਦਾ ਕਢਾ ਲਿਓ, ਰੱਖ ਲਿਓ, ਇਹਨਾਂ ਦਾ ਪਹਿਲਾਂ ਮੁੱਲ ਲੈਣਾ ਜੀ।
ਤੇ ਨਾ ਰੱਖਣਾ ਤੇ ਬਾਬੇ ਨੇ ਹੋਰ ਫਿਰ ਫੋਨ ਆਇਆ।
ਇੱਕ ਸੌ ਤਿਹੱਤਰ ਕੁਇੰਟਲ ਗੰਨਾ ਲਾਤਾ, ਸਤਾਰਾਂ ਕੁ ਪੰਦਰਾਂ ਕੁ ਕੁਇੰਟਲ ਆਪਾਂ ਲਿਆਏ। ਕੱਲ੍ਹ ਨੂੰ ਪਰਸੋਂ ਨੂੰ ਬਣਾ ਲਾਂਗੇ ਗੁੜ। ਇਹਦੇ ਕੰਮ ਦੇਖ ਲਾ, ਆਹ ਰਾਹ ਲਿਆਇਆ ਜਾ ਕੇ ਬੇਕਾਰ ਜਮਾ ਨਾ। ਉਹ ਸਾਈਂ ਦਾ ਟੁੱਟਾ ਕਿਲੋਮੀਟਰ ਦਾ ਟੋਟਾ ਹੋਊਗਾ।
ਤੇ ਇਹ ਵੀ ਦੇਗਾ ਪੰਜ ਕਿਲੋਮੀਟਰ ਕੱਢ ਕੇ।
ਉਹ ਜੰਨ ਦਾ ਬੰ- ਬੰਦਾ ਪਿੰਡ ਪਹੁੰਚ ਜਾਂਦਾ।
ਲਾ ਅਰੇ ਤੂੰ ਤਾਂ ਫੇਰ ਨਾ।
ਸਵੇਰੇ। ਹਾਂਜੀ, ਆ ਗਏ ਪਿੰਡ ਵਾਪਸ, ਚੱਲਦੇ ਆਂ ਘਰੇ ਤੇ ਕਰਦੇ ਆਂ ਵੀਡੀਓ the and. ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ। ਕਮੈਂਟ ਜ਼ਰੂਰ ਕਰਿਆ ਕਰੋ ਯਾਰ।